ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਕੁਝ ਦਿਨ ਪਹਿਲਾਂ ਨਾ ਸੋਸ਼ਲ ਮੀਡੀਆ ਤੇ ਇੱਕ ਗੈਰੀ ਸੰਧੂ ਦੀ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਤੁਸੀਂ ਦੇਖਿਆ ਸੀ ਕਿ ਗੈਰੀ ਸੰਧੂ ਦੇ ਸੋਅ ਦੇ ਵਿੱਚ ਨਾ ਕਾਫੀ ਜ਼ਿਆਦਾ ਮਾਹੌਲ ਖਰਾਬ ਹੋ ਗਿਆ ਸੀ। ਤੇ ਹੁਣ ਕਰਨ ਔਜਲੇ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਇਸ ਵਿੱਚ ਤੁਸੀਂ ਦੇਖੋ ਕਿ ਕਰਨ ਔਜਲੇ ਨੂੰ ਨਾ ਇੱਕ ਮੁੰਡੇ ਦੇ ਵੱਲੋਂ ਗਲਤ ਇਸ਼ਾਰਾ ਕੀਤਾ ਜਾਂਦਾ ਹੈ ਤੇ ਇਸ ਤੋਂ ਬਾਅਦ ਫਿਰ ਕਰਨ ਔਜਲੇ ਨੇ ਤੁਸੀਂ ਦੇਖੋ ਕਿ ਉਸ ਮੁੰਡੇ ਨੂੰ ਕੀ ਕਿਹਾ। ਜਿਸ ਤਰ੍ਹਾਂ ਕਰਨ ਔਜਲੇ ਅਤੇ ਸਿੱਧੂ ਦੇ ਵਿਚਕਾਰ ਕੰਟਰੋਵਰਸੀ ਚੱਲਦੀ ਰਹਿੰਦੀ ਸੀ ਅਤੇ ਸਿੱਧੂ ਅਤੇ ਕਰਨ ਔਜਲੇ ਦੇ ਫੈਨਾਂ ਦੇ ਵਿੱਚ ਵੀ ਕੰਟਰੋਵਰਸੀ ਚੱਲਦੀ ਹੀ ਰਹਿੰਦੀ ਹੈ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹਾਂਗੇ ਕਿ ਕਿਸੇ ਵੀ ਗਾਇਕ ਨੂੰ ਗਲਤ ਨਾ ਬੋਲਿਆ ਕਰੋ, ਕਿਉਂਕਿ ਕੋਈ ਵੀ ਗਾਇਕ ਆ ਉਹ ਆਪਣੀ ਮਿਹਨਤ ਕਰਕੇ ਅੱਗੇ ਆਇਆ। ਅੱਗੇ ਤੁਸੀਂ ਪੂਰੀ ਵੀਡੀਓ ਦੇਖੋ।
ਕੀ ਹੋ ਗਿਆ, ਕੀ ਹੋ ਗਿਆ? ਪਹਿਲਾਂ ਤਾਂ ਐਂ ਕੀਤਾ ਸੀ ਨਾ। ਨਾ ਉਸਤਾਦ, ਤੇਜ਼ ਨਾ ਬਣੀਂ, ਤੇਜ਼ ਮੈਂ ਵੀ ਬਹੁਤ ਹਾਂ। ਉਸਤਾਦ ਜੀ, ਐ ਨਹੀਂ ਕਰਨਾ। ਇੱਥੋਂ ਹੀ ਗਿਆ ਮੈਂ, ਕੈਨੇਡਾ ਤੋਂ ਨਹੀਂ ਆਇਆ।
ਬਾਕੀ ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਅਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਜਰੂਰ ਪ੍ਰੈਸ ਕਰਕੇ ਜਾਇਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ।